ਨੇ ਬਾਦਲ ਨੇ ਇਹ ਤਾਂ ਕੀ ਕਹਿਣਾ ਸੀ ਕਿ ਜ਼ੀਰਾ ਨੇ ਸਹੀ ਕਿਹਾ, ਉਲਟਾ ਇਹ ਕਿਹਾ ਕਿ ਜ਼ੀਰਾ ਨਸ਼ੇੜੀ ਆ। ਮੈਂ ਉਦੋਂ ਵੀ ਇਹ ਗੱਲ ਕਿਹਾ ਕਿ ਸਾਡਾ ਪਰਿਵਾਰ ਗੁਰਸਿੱਖ ਪਰਿਵਾਰ ਆ, ਜਿੱਦਣ ਮਰਜ਼ੀ ਸੁਖਬੀਰ ਸਿੰਘ ਬਾਦਲ ਟਾਈਮ ਰੱਖੇ ਤੇ ਡੋਪ ਟੈਸਟ ਕਰਵਾ ਸਕਦਾ, ਡੋਪ ਟੈਸਟ ਕਰਵਾ ਸਕਦਾ।
ਪ੍ਰਕਾਸ਼ ਸਿੰਘ ਬਾਦਲ ਹੁਣ ਹੜਬੜਾ ਕੇ ਉੱਠਦਾ ਹੈ, ਇਹ ਕਹਿਣਾ ਹੈ ਕਾਂਗਰਸ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਦਾ। ਨਸ਼ਿਆਂ ਨੂੰ ਲੈ ਕੇ ਕੁਲਬੀਰ ਜ਼ੀਰਾ ਵੱਲੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਅਤੇ ਜ਼ੀਰਾ ਨੇ ਸੁਖਬੀਰ ਸਿੰਘ ਬਾਦਲ ਨੂੰ ਡੋਪ ਟੈਸਟ ਕਰਵਾਉਣ ਦਾ ਚੈਲੰਜ ਵੀ ਕੀਤਾ। ਜ਼ੀਰਾ ਵੱਲੋਂ ਇਸ ਚੈਲੰਜ ਦੇ ਚੱਲਦੇ ਫਿਰੋਜ਼ਪੁਰ ਵਿੱਚ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਡੋਪ ਟੈਸਟ ਦੀ ਟੀਮ ਇਕੱਠੀ ਕੀਤੀ ਗਈ ਹੈ। ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਜ਼ੀਰਾ ਨੇ ਕਿਹਾ ਕਿ ਡੋਪ ਟੈਸਟ ਲਈ ਉਹ ਸਵੇਰ ਤੋਂ ਸੁਖਬੀਰ ਬਾਦਲ ਦੀ ਉਡੀਕ ਕਰ ਰਹੇ ਹਨ, ਪਰ ਅਜੇ ਤੱਕ ਸੁਖਬੀਰ ਬਾਦਲ ਆਏ ਹੀ ਨਹੀਂ।
ਗੱਲ ਇਹ ਹੈ ਕਿ ਪਿਛਲੇ ਦਿਨੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਮੇਰੇ ਬਾਰੇ ਪੁੱਛਿਆ ਗਿਆ ਕਿ ਜ਼ੀਰਾ ਨੇ ਜਿਹੜੇ ਨਸ਼ੇ ਦੇ ਮੁੱਦੇ ਤੇ ਗੱਲ ਕੀਤੀ ਉਹ ਸਹੀ ਹੈ ਜਾਂ ਗਲਤ ਆ, ਤਾਂ ਸੁਖਬੀਰ ਸਿੰਘ ਨੇ ਬਾਦਲ ਨੇ ਇਹ ਤਾਂ ਕੀ ਕਹਿਣਾ ਸੀ ਕਿ ਜ਼ੀਰਾ ਨੇ ਸਹੀ ਕਿਹਾ, ਉਲਟਾ ਇਹ ਕਿਹਾ ਕਿ ਜ਼ੀਰਾ ਨਸ਼ੇੜੀ ਆ। ਤਾਂ ਮੈਨੂੰ ਪ੍ਰੈਸ ਵਾਲੇ ਵੀਰਾਂ ਨੇ ਪੁੱਛਿਆ ਕਿ ਤੁਹਾਨੂੰ ਸੁਖਬੀਰ ਸਿੰਘ ਬਾਦਲ ਨੇ ਨਸ਼ੇੜੀ ਕਿਹਾ, ਤੇ ਮੈਂ ਉਦੋਂ ਵੀ ਇਹ ਗੱਲ ਕਿਹਾ ਕਿ ਸਾਡਾ ਪਰਿਵਾਰ ਗੁਰਸਿੱਖ ਪਰਿਵਾਰ ਆ ਔਰ ਮੇਰੇ ਜੋ ਦਾਦਾ ਜੀ ਨੇ ਉਹ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ ਨੇ ਔਰ ਮੇਰੇ ਪਿਤਾ ਜੀ ਦੋ ਵਾਰ ਐਮਐਲਏ ਰਹੇ ਔਰ ਸਾਰਾ ਇਲਾਕਾ ਉਹਨਾਂ ਨੂੰ ਜਾਣਦਾ, ਸਾਰਾ ਪੰਜਾਬ ਜਾਣਦਾ। ਜਿੱਦਣ ਮਰਜ਼ੀ ਸੁਖਬੀਰ ਸਿੰਘ ਬਾਦਲ ਟਾਈਮ ਰੱਖੇ ਤੇ ਡੋਪ ਟੈਸਟ ਕਰਵਾ ਸਕਦਾ। ਤਾਂ ਇਹਨੇ ਮੇਰਾ ਜਿਹੜਾ ਚੈਲੰਜ ਸੀ ਉਹ ਅੱਜ ਦਿੱਤੇ ਨੂੰ ਦਸ ਦਿਨ ਹੋ ਗਿਆ ਤੇ ਉਸ ਤੋਂ ਬਾਅਦ ਮੈਨੂੰ ਜਦੋਂ ਪਤਾ ਲੱਗਾ ਕਿ ਇਹ ਜੀਰੇ ਦੇ ਵਿੱਚ ਇੱਕ ਮਿਲਣੀ ਪ੍ਰੋਗਰਾਮ ਕਰ ਰਿਹਾ, ਤਾਂ ਮੈਂ ਆਖਿਆ ਇਦੋਂ ਵਧੀਆ ਸਮਾਂ ਨਹੀਂ ਹੋ ਸਕਦਾ। ਮੈਂ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ ਔਰ ਉਹਦੇ ਵਿੱਚ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਤੇ ਅਸੀਂ ਦੋਨੋਂ ਜਾਣੇ ਡੋਪ ਟੈਸਟ ਕਰਾਉਣਾ ਚਾਹੁੰਦੇ ਹਾਂ, ਇਸ ਕਰਕੇ ਡੋਪ ਟੈਸਟ ਦੀ ਟੀਮ ਲਾਈ ਜਾਵੇ। ਔਰ ਧੰਨਵਾਦ ਕਰਦਾ ਬ੍ਰਹਮ ਮਹਿੰਦਰਾ ਜੀ ਦਾ ਜਿਨ੍ਹਾਂ ਨੇ ਟੀਮ ਬਣਾਈ ਔਰ ਟੀਮ ਅੱਜ ਇੱਥੇ ਪਹੁੰਚ ਚੁੱਕੀ ਹੈ ਔਰ ਦਸ ਵਜੇ ਤੋਂ ਮੈਂ ਵੇਟ ਕਰ ਰਿਹਾ ਹਾਂ ਕਿ ਸੁਖਬੀਰ ਸਿੰਘ ਬਾਦਲ ਆਵੇ, ਆਪਦਾ ਡੋਪ ਟੈਸਟ ਕਰਾਵੇ ਔਰ ਬਾਦਲ ਸਾਹਿਬ ਦੀ ਵੀ ਚਿੰਤਾ ਦੂਰ ਕਰੇ, ਕਿਉਂਕਿ ਜਿਹੜੇ ਪਿਓ ਨੂੰ ਹੋਵੇ ਕਿ ਉਹਦੇ ਮੁੰਡੇ ਨੂੰ ਲੋਕ ਅਮਲੀ ਕਹਿੰਦੇ, ਉਹ ਪਿਓ ਰਾਤ ਨੂੰ ਸੌਂਦਾ ਨਹੀਂਗਾ ਔਰ ਉਹਨੂੰ ਨੀਂਦ ਨਹੀਂ ਆਉਂਦੀ, ਉਹ ਬੜਾ ਬੜਾ ਕੇ ਉੱਠਦੇ ਨੇ ਪ੍ਰਕਾਸ਼ ਸਿੰਘ ਬਾਦਲ। ਤੇ ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਇੱਥੇ ਆ, ਡੋਪ ਟੈਸਟ ਕਰਾ, ਬਾਪੂ ਦੀ ਅਖੀਰਲੀ ਉਮਰ ਆ, ਜਾਣ ਵਾਲੀ ਪੀੜ੍ਹੀ ਦੇ ਵਿੱਚ ਚਲਾ ਗਿਆ, ਉਹਨੇ ਚਲੇ ਜਾਣਾ ਥੋੜੇ ਚਿਰ ਨੂੰ, ਤੇ ਘੱਟੋ ਘੱਟ ਉਹ ਸੁੱਖ ਦੀ ਨੀਂਦ ਤਾਂ ਸੌਂ ਲੇ।
ਵੱਡੇ ਤੱਕ ਜੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਵੱਲੋਂ ਸੁਖਬੀਰ ਬਾਦਲ ਨੂੰ ਕੁਝ ਸਵਾਲ ਪੁੱਛੇ ਗਏ ਸਨ, ਪਰ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਉਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ। Bureau report, Spokesman T V.